ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਜੋ ਪੇਪਰ ਬੇਟਾ ਬਾਬਾ ਫਰੀਦ University of Health Science M P H W male ਦੇ ਲਈ, M P H W female ਦੇ ਲਈ, ANM ਦੇ ਲਈ, GNM ਦੇ ਲਈ ਕੰਡਕਟ ਕਰੇਗੀ, ਉਹਦੇ ਵਿੱਚ ਇਹ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਮੇਰੇ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ, ਨਾਲ ਹੀ ਨਾਲ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਤੱਕ ਜੋ ਬੱਚੇ ਬੇਟਾ ਆਪਣੇ ਕੋਲ ਪ੍ਰੈਪਰੇਸ਼ਨ ਕਰ ਰਹੇ ਨੇਗੇ, ਆਪਣੇ ਕੋਲ ਪੈਰਾਮੈਡੀਕਲ ਐਗਜ਼ਾਮ ਦੀ ਕਿਸੇ ਦੀ ਪ੍ਰੈਪਰੇਸ਼ਨ ਕਰ ਰਹੇ ਨੇ, ਉਹਨਾਂ ਬੱਚਿਆਂ ਨੂੰ ਜ਼ਰੂਰ ਸ਼ੇਅਰ ਕਰ ਦੇਣ। ਅਤੇ ਬੱਚੇ, ਜੋ ਬੱਚੇ ਸਾਡੇ ਕੋਲੋਂ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇਗੇ, ਉਹ ਉਹ ਬੱਚੇ ਬੇਟਾ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ nine four six three zero seven nine six eight zero ਦੇ ਨਾਲ। ਬੱਚੇ, ਕਾਫੀ ਬੱਚੇ ਜਿਹੜੇ ਨੌ ਸੌ ਛਿਆਸੀ ਪੋਸਟਾਂ ਨਿਕਲੀਆਂ ਸੀਗੀਆਂ, ਉਹਦੇ ਵਿੱਚ ਲਗਭਗ ਬੇਟਾ ਡੇਢ ਸੌ ਤੋਂ ਵੱਧ ਕੈਂਡੀਡੇਟ ਹੈ ਜਿਹੜਾ ਆਪਣੇ ਇੰਸਟੀਚਿਊਟ Education Hub Ambe Institute Mansa ਦਾ ਸਿਲੈਕਟ ਹੋਇਆ ਹੈਗਾ। ਅਤੇ ਮੈਨੂੰ ਉਮੀਦ ਹੈ ਕਿ ਜਿਹੜੇ ਬੱਚ ਜਿਹੜੀਆਂ ਪੋਸਟਾਂ ਹੁਣ ਦੋ ਸੌ ਸੱਤਰ ਪੋਸਟਾਂ M P H W male ਦੀਆਂ ਅਤੇ ਬਾਕੀ ਆਪਣੇ ਕੋਲ ਫੀਮੇਲ ਦੀਆਂ GNM ਦੀਆਂ ਜਿਹੜੀਆਂ ਤਿੰਨ ਸੌ ਗਿਆਰਾਂ ਪੋਸਟਾਂ ਅਤੇ M P H W female A N M ਵਾਸਤੇ ਬੇਟਾ ਆਪਣੇ ਕੋਲ ਜਿੰਨੀਆਂ ਵੀ ਪੋਸਟਾਂ ਨਿਕਲਣੀਆਂ ਹੈਗੀਆਂ, ਉਹ ਜੁਲਾਈ ਦੇ ਵਿੱਚ ਨੋਟੀਫਿਕੇਸ਼ਨ ਉਹਨਾਂ ਦਾ ਆ ਜਾਏਗਾ। ਇਸ ਕਰਕੇ ਤੁਸੀਂ ਹੁਣ ਦੇਰ ਨਹੀਂ ਕਰਨੀ ਕਿ ਆਪਣੇ ਆਪ ਨੂੰ ਪ੍ਰਪੇਅਰ ਕਰਨ ਦੇ ਲਈ ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਨੰਬਰ 'ਤੇ ਸੰਪਰਕ ਕਰਕੇ ਔਨਲਾਈਨ ਕੋਚਿੰਗ ਨੂੰ ਜੁਆਇਨ ਕਰ ਸਕਦੇ ਹੋ। ਅੱਜ ਦੀ ਕੁਐਸਚਨ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਕੀ ਕਹਿ ਰਿਹਾ? ਬੋਨ ਮੈਰੋ ਕਿਸ ਤੋਂ ਨਹੀਂ ਬਣਿਆ ਹੁੰਦਾ? ਕਿਸ ਤੋਂ ਨਹੀਂ ਬਣਿਆ ਹੋਇਆ? ਬੇਟਾ, ਜਿਹੜੀ ਬੋਨ ਮੈਰੋ ਹੁੰਦੀ ਹੈਗੀ, ਸਭ ਤੋਂ ਪਹਿਲਾਂ ਤਾਂ ਜਿੰਨੀਆਂ ਵੀ ਸਾਡੇ ਸਰੀਰ ਦੇ ਵਿੱਚ ਲੰਬੀਆਂ ਹੱਡੀਆਂ ਹੈਗੀਆਂ, ਲੌਂਗ ਬੋਨਸ ਹੈਗੀਆਂ, ਜਿਵੇਂ ਸਭ ਤੋਂ ਲੌਂਗੈਸਟ ਬੋਨ ਆਪਣੇ ਕੋਲ ਫੀਮਰ, ਜਿਹਨੂੰ ਕਿ ਪੱਟ ਦੀ ਹੱਡੀ ਬੇਟਾ ਪੱਟ ਦੇ ਵਿੱਚ ਹੁੰਦੀ ਹੈ, ਥਾਈ ਬੋਨ ਵੀ ਬੋਲ ਦਿੰਦੇ ਆ, ਫੀਮਰ ਵੀ ਬੋਲ ਦਿੰਦੇ ਆ, ਸਭ ਤੋਂ ਲੌਂਗੈਸਟ ਬੋਨ ਹੈ। ਉਹਦਾ ਜਿਹੜਾ ਐਂਡ ਪੁਆਇੰਟ ਹੁੰਦੇ ਨੇ, ਉਹਦੇ ਵਿੱਚ ਬੇਟਾ ਬੋਨ ਮੈਰੋ ਹੁੰਦੀ ਹੈ। ਰੈੱਡ ਰੈੱਡ ਬੋਨ ਮੈਰੋ ਵੀ ਹੁੰਦੀ ਹੈ ਬੇਟਾ, ਯੈਲੋ ਬੋਨ ਮੈਰੋ ਵੀ ਹੁੰਦੀ ਹੈ। ਆਪਾਂ ਜਿਹੜੀ ਰੈੱਡ ਬੋਨ ਮੈਰੋ ਹੈਗਾ ਉਹਦਾ, ਉਹ ਬੇਟਾ ਐਡੀਪੋਸ ਟਿਸ਼ੂ ਦੀ ਬਣੀ ਹੁੰਦੀ ਹੈ, ਏਰੀਓਲਰ ਟਿਸ਼ੂ ਦੀ ਬਣੀ ਹੁੰਦੀ ਹੈ ਅਤੇ ਬਲੱਡ ਸੈਲਜ਼ ਦੀ ਬਣੀ ਹੁੰਦੀ ਹੈ, ਖੂਨ ਦੇ ਸੈੱਲਾਂ ਦੀ ਬਣੀ ਹੁੰਦੀ ਹੈ ਜਿਹੜੀ ਰੈੱਡ ਬੋਨ ਮੈਰੋ ਹੈ। ਜਦੋਂ ਕਿ ਯੈਲੋ ਬੋਨ ਮੈਰੋ ਦਾ ਕੰਮ ਹੁੰਦਾ ਹੈਗਾ ਵੀ ਉਹ ਜਿੰਨੀ ਵੀ ਆਪਣੇ ਕੋਲ ਫੈਟ ਹੁੰਦੀ ਆ, ਉਹਨੂੰ ਸਟੋਰ ਕਰਦੀ ਹੈ। ਫੈਟ ਆਪਣੇ ਕੋਲ ਦੋ ਪਾਰਟ ਦੇ ਵਿੱਚ ਬੇਟਾ, ਦੋ ਹਿੱਸਿਆਂ ਦੇ ਵਿੱਚ ਆਪਣੇ ਕੋਲ ਸਰੀਰ ਦੇ ਵਿੱਚ ਜਮ੍ਹਾਂ ਹੁੰਦੀ ਹੈ। ਇੱਕ ਤਾਂ ਸਟੋਰ ਹੁੰਦੀ ਹੈ, ਇੱਕ ਤਾਂ ਯੈਲੋ ਬੋਨ ਮੈਰੋ ਦੇ ਵਿੱਚ, ਦੂਸਰੀ ਬੇਟਾ ਐਡੀਪੋਜ਼ ਟਿਸ਼ੂ ਦੇ ਵਿੱਚ। ਹੁਣ ਇੱਥੇ ਕੁਐਸਚਨ ਇਹ ਸੀਗਾ ਕਿ ਬੋਨ ਮੈਰੋ ਇਸ ਕਿਸ ਤੋਂ ਨਹੀਂ ਬਣਿਆ ਹੁੰਦਾ? ਬੇਟਾ, ਐਡੀਪੋਜ਼ ਟਿਸ਼ੂ ਤੋਂ ਬਣਿਆ ਹੁੰਦਾ ਹੈਗਾ, ਐਰੀਓਲਰ ਟਿਸ਼ੂ ਤੋਂ ਬਣਿਆ ਹੁੰਦਾ, ਖੂਨ ਦੇ ਸੈੱਲਾਂ ਤੋਂ ਬਣਿਆ ਹੁੰਦਾ, ਫਿਬਰੋਬਲਾਸਟਿਕ ਸੈੱਲਜ਼ ਤੋਂ ਨਹੀਂ ਬਣਿਆ ਹੁੰਦਾ ਬੇਟਾ। ਇਸ ਕਰਕੇ ਆਪਸ਼ਨ ਨੰਬਰ ਡੀ ਹੈ ਜਿਹੜੀ ਉਹ ਬਿਲਕੁਲ ਕਰੈਕਟ ਹੈਗੀ, ਕਿਉਂਕਿ ਬੋਨ ਮੈਰੋ ਹੈ ਜਿਹੜਾ ਉਹ ਫਾਈਬਰੋਬਲਾਸਟਿਕ ਸੈੱਲਜ਼ ਦਾ ਨਹੀਂ ਬਣਿਆ ਹੁੰਦਾ। ਫਾਈਬਰੋਬਲਾਸਟਿਕ ਸੈੱਲਜ਼ ਤੋਂ ਕਾਰਟੀਲੇਜ ਬਣਦੀ ਹੈ, ਇਹ ਵੀ ਚੀਜ਼ ਤੁਸੀਂ ਯਾਦ ਰੱਖਣੀ ਹੈਗੀ। ਅਤੇ ਦੂਸਰਾ ਕੁਐਸਚਨ ਕਹਿ ਰਿਹਾ ਹੈਗਾ, ਜੇਕਰ ਤਿੱਲੀ ਨੂੰ ਹਟਾ ਦਿੱਤਾ ਜਾਵੇ, ਤਿੱਲੀ ਨੂੰ ਬੇਟਾ ਸਪਲੀਨ ਬੋਲਿਆ ਜਾਂਦਾ ਇੰਗਲਿਸ਼ ਦੇ ਵਿੱਚ।
ਜੇਕਰ ਸਪਲੀਨ ਨੂੰ ਹਟਾ ਦਿੱਤਾ ਜਾਵੇ ਤਾਂ ਪਲੇਟਲੈਟਸ ਦੀ ਗਿਣਤੀ ਤੇ ਕੀ ਅਸਰ ਹੋਵੇਗਾ? ਤੇ ਬੇਟਾ, ਆਪਣੇ ਕੋਲ ਜੇਕਰ ਅਸੀਂ ਸਪਲੀਨ ਨੂੰ ਹਟਾ ਦਈਏ ਤਾਂ ਉਹਦੇ ਜਿਹੜੇ ਆਪਣੇ ਕੋਲ ਸਪਲੀਨ ਦਾ ਪਲੇਟਲੈਟਸ ਦਾ ਕੋਈ ਵੀ ਪ੍ਰਭਾਵ ਨਹੀਂ ਹੋ ਰਹੇਗਾ ਬੇਟਾ, ਕੋਈ ਵੀ ਅਨਅਫੈਕਟਡ ਰਹਿਣਗੇ ਪਲੇਟਲੈਟਸ। ਪਲੇਟਲੈਟਸ ਦੀ ਗਿਣਤੀ ਜਿੰਨੀ ਹੈਗੀ ਉਨੀ ਰਹੂਗੀ। ਪਲੇਟਲੈਟਸ ਦਾ ਬੇਟਾ ਆਪਣੇ ਕੋਲ ਸਪਲੀਨ ਦਾ ਕੰਮ ਕੀ ਹੁੰਦਾ? ਜਿੰਨੇ ਵੀ ਬੇਟਾ ਡੈੱਡ ਸੈੱਲ ਹੁੰਦੇ ਨੇਗੇ ਬਲੱਡ ਦੇ, ਚਾਹੇ ਉਹ ਆਰ ਬੀ ਸੀ ਦੇ ਨੇ, ਚਾਹੇ ਉਹ ਪਲੇਟਲੈਟਸ ਦੇ ਨੇ, ਉਹਨਾਂ ਨੂੰ ਬੇਟਾ ਇਹ ਖਤਮ ਕਰਨ ਦਾ ਕੰਮ ਕਰਦੀ ਹੈ, ਯਾਨੀ ਕਿ ਡਿਸਟਰੋਏ ਕਰਨ ਦਾ ਕੰਮ ਕਰਦੀ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ grave yard of R B C ਅਸੀਂ ਸਪਲੀਨ ਨੂੰ, ਤਿੱਲੀ ਨੂੰ ਬੋਲਿਆ ਜਾਂਦਾ ਹੈਗਾ। ਅਤੇ ਇਹ ਬੇਟਾ ਸਾਰੇ ਕੁਐਸਚਨ ਜਿਸ ਜਿਸ ਤਰ੍ਹਾਂ ਮੈਂ ਤੁਹਾਨੂੰ ਕੋਈ ਚੀਜ਼ ਬੋਲਦਾ, ਕਾਪੀ ਪੈਨ ਲੈ ਕੇ ਜ਼ਰੂਰ ਬੈਠਿਆ ਕਰੋ, ਆਪਣਾ ਲਿਖਦੇ ਜਾਇਆ ਕਰੋ, ਤਾਂ ਜੋ ਪੇਪਰ ਦੇ ਵਿੱਚ ਕੋਈ ਵੀ ਕੁਐਸਚਨ ਤੁਹਾਨੂੰ ਪੁੱਛਿਆ ਜਾਵੇ, ਤੁਸੀਂ ਉਹਨੂੰ ਸੌਖੇ ਤਰੀਕੇ ਨਾਲ ਕਰ ਸਕੋ। ਅਤੇ ਦੂ ਤੀਸਰਾ ਕੁਐਸਚਨ ਕੀ ਕਹਿ ਰਿਹਾ? ਪੈਨਕ੍ਰੀਆਜ ਵਿੱਚ ਡੈਸ਼ ਹੈ। ਜਿਹੜਾ ਬੇਟਾ ਪੈਨਕ੍ਰੀਆਜ ਹੁੰਦਾ ਹੈਗਾ, ਇਹ ਇੱਕੋ ਇੱਕ ਗ੍ਰੰਥੀ ਹੈ ਸਾਡੇ ਸਰੀਰ ਦੇ ਵਿੱਚ ਜਿਹੜੀ ਕਿ ਹੈਟਰੋਕਰਾਈਨ ਹੈ। ਹੈਟਰੋਕਰਾਈਨ ਮਤਲਬ ਕਿ ਇਹ ਐਗਜ਼ੋਕਰਾਈਨ ਸੈੱਲ ਦਾ ਵੀ ਕੰਮ ਕਰਦੀ ਹੈ ਅਤੇ ਐਂਡੋਕਰਾਈਨ ਗਲੈਂਡ ਦਾ ਵੀ ਕੰਮ ਕਰਦੀ ਹੈ। ਐਕਸੋਕਰਾਈਨ ਗਲੈਂਡ ਦਾ ਵੀ ਕੰਮ ਕਰਦੀ ਹੈ, ਐਗਜ਼ੋਕਰਾਈਨ ਐਂਡੋਕਰਾਈਨ ਗਲੈਂਡ ਦਾ ਵੀ ਕੰਮ ਕਰਦੀ ਹੈ। ਐਗਜ਼ੋਕਰਾਈਨ ਮਤਲਬ ਕਿ ਬੇਟਾ ਜਿਹੜੀ ਆਪਣੀ ਸਕਰੀਸ਼ਨ ਡਕਟ ਦੇ ਰਾਹੀਂ ਸਕਰੀਟ ਕਰਦੀ ਆ, ਉਹਨੂੰ ਅਸੀਂ ਐਗਜ਼ੋਕਰਾਈਨ ਨੇਚਰ ਬੋਲਦੇ ਹਾਂ। ਜਿਹੜੀ ਡਕਟਲੈਸ ਬੇਟਾ, ਬਿਨਾਂ ਡਕਟ ਤੋਂ ਬੇਟਾ ਆਪਣੀ ਸਕਰੀਸ਼ਨ ਨੂੰ ਸਕਰੀਟ ਕਰਦੀ ਆ, ਉਹਨੂੰ ਐਂਡੋਕਰਾਈਨ ਗਲੈਂਡ ਬੋਲਦੇ ਹਾਂ। ਯਾਨੀ ਕਿ ਪੈਨਕ੍ਰੀਆਜ ਦੋਵੇਂ ਗਲੈਂਡ ਦਾ ਕੰਮ ਕਰਦਾ, ਐਗਜ਼ੋਕਰਾਈਨ ਗਲੈਂਡ ਅਤੇ ਐਂਡੋਕਰਾਈਨ ਗਲੈਂਡ। ਇਸ ਕਰਕੇ ਇਸ ਨੂੰ ਅਸੀਂ ਐਂਡੋਕਰਾਈਨ, ਇਸ ਇਸ ਕਰਕੇ ਅਸੀਂ ਪੈਨਕ੍ਰੀਆਜ ਨੂੰ ਹੈਟਰੋਕਰਾਈਨ ਗਲੈਂਡ ਬੋਲ ਦਿੰਦੇ ਹਾਂ। ਇੱਥੇ ਇਸ ਦੇ ਵਿੱਚ ਦੋ ਤਰ੍ਹਾਂ ਦੇ ਸੈੱਲ ਹੁੰਦੇ ਨੇਗੇ, ਐਗਜ਼ੋਕਰਾਈਨ ਅਤੇ ਐਂਡੋਕਰਾਈਨ। ਇਸ ਕਰਕੇ ਬੇਟਾ ਆਪਣੇ ਕੋਲ ਆਪਸ਼ਨ ਸੀ ਹੈ ਜਿਹੜੀ ਬਿਲਕੁਲ ਕਰੈਕਟ ਹੈ। ਫੋਰਥ ਨੰਬਰ ਕੁਐਸਚਨ ਦੇਖੋ ਬੇਟਾ, ਬਹੁਤ ਇੰਪੋਰਟੈਂਟ ਕੁਐਸਚਨ ਹੈਗਾ। ਮਨੁੱਖੀ ਸਰੀਰ ਵਿੱਚ ਛੋਟੀ ਆਂਦਰ ਤੇ ਵੱਡੀ ਆਂਦਰ ਦੀ ਲੰਬਾਈ ਦੇ ਵਿਚਕਾਰ ਅਨੁਪਾਤ, ਯਾਨੀ ਕਿ ਰੇਸ਼ੋ ਦੱਸਣੀ ਸੀਗੀ। ਆਪਣੇ ਕੋਲ ਜਿਹੜੀ ਛੋਟੀ ਆਂਦਰ ਹੈ ਬੇਟਾ, ਉਹਦੀ ਲੰਬਾਈ ਜਿਹੜੀ ਹੈਗੀ ਹੈਗੀ ਉਹ ਆਪਣੇ ਕੋਲ ਕਈ ਵਾਰ ਤੁਹਾਨੂੰ ਪੇਪਰ ਦੇ ਵਿੱਚ ਛੋਟੀ ਆਂਦਰ, ਯਾਨੀ ਕਿ ਸਮੋਲ ਇੰਟੈਸਟਾਈਨ ਦੀ ਲੰਬਾਈ ਪੁੱਛ ਲਿਆ ਜਾਂਦਾ ਹੈਗਾ। ਜਿਹੜੀ ਸਮੋਲ ਇੰਟੈਸਟਾਈਨ ਦੀ ਲੰਬਾਈ ਹੈ ਬੇਟਾ, ਉਹ ਸੱਤ ਪੁਆਇੰਟ ਪੰਜ ਹੁੰਦੀ ਹੈ, ਠੀਕ ਹੈ। ਅਤੇ ਵੱਡੀ ਆਂਦਰ ਦੀ ਜਿਹੜੀ ਲੰਬਾਈ ਆ ਉਹ ਬੇਟਾ, ਵੱਡੀ ਆਂਦਰ ਦੀ ਜਿਹੜੀ ਲੰਬਾਈ ਹੈ ਉਹ ਬੇਟਾ ਇੱਕ ਪੁਆਇੰਟ ਪੰਜ ਹੁੰਦੀ ਹੈ ਬੇਟਾ, ਇੱਕ ਪੁਆਇੰਟ ਪੰਜ ਹੁੰਦੀ ਹੈ। ਤਾਂ ਰੇਸ਼ੋ ਕਿੰਨੀ ਆ ਗਈ? ਪੰਜ ਰੇਸ਼ੋ ਪੰਜ ਰੇਸ਼ੋ ਇੱਕ, ਠੀਕ ਹੈ। ਤਾਂ ਜੇਕਰ ਬੇਟਾ ਪੇਪਰ 'ਚ ਪੁੱਛ ਲਿਆ ਜਾਵੇ ਬੇਟਾ, ਛੋਟੀ ਆਂਦਰ ਦੀ ਲੰਬਾਈ ਕਿੰਨੀ ਹੈ, ਸੱਤ ਪੁਆਇੰਟ ਪੰਜ ਜਾਂ ਛੇ ਤੋਂ ਸੱਤ ਮੀਟਰ ਵੀ ਲਿਖਿਆ ਹੁੰਦਾ। ਤਾਂ ਵੱਡੀ ਆਂਦਰ ਦੀ ਲੰਬਾਈ ਹੈ ਜਿਹੜੀ ਉਹ ਇੱਕ ਪੁਆਇੰਟ ਪੰਜ ਮੀਟਰ ਹੁੰਦੀ ਹੈ। ਇਸ ਤਰੀਕੇ ਨਾਲ ਤੁਸੀਂ ਇਹ ਕੁਐਸਚਨ ਕਰਦੇ ਜਾਣੇ। ਤੇ ਇੱਥੇ ਆਪਣੇ ਕੋਲ ਚੌਥੇ ਨੰਬਰ ਕੁਐਸਚਨ ਦਾ ਜਿਹੜਾ ਆਨਸਰ ਹੈ ਉਹ ਬੀ ਬਿਲਕੁਲ ਕਰੈਕਟ ਹੈ। ਪੰਜਵਾਂ ਕੁਐਸਚਨ ਦੇਖੋ, ਛੋਟੀ ਆਂਦਰ ਤੇ ਵੱਡੀ ਆਂਦਰ ਦੇ ਜੰਕਸ਼ਨ ਨੂੰ ਕੀ ਕਿਹਾ ਜਾਂਦਾ ਬੇਟਾ? ਛੋਟੀ ਆਂਦਰ ਜਿੱਥੇ ਵੱਡੀ ਆਂਦਰ ਨਾਲ ਮਿਲਦੀ ਆ, ਉਹਨੂੰ ਸਿੱਕਮ ਬੋਲਦੇ ਆ। ਸੀ ਆਪਸ਼ਨ ਬਿਲਕੁਲ ਕਰੈਕਟ ਹੈ।
ਆਪਣੇ ਕੋਲ ਛੇਵਾਂ ਨੰਬਰ ਕੁਐਸਚਨ ਦੇਖੋ, ਬਾਲਗ ਜਿਹੜਾ ਅਡਲਟ ਮਨੁੱਖ ਹੈ, ਉਹਦੇ ਵਿੱਚ ਆਰ ਬੀ ਸੀ ਕਿੱਥੇ ਬੇਟਾ, ਕਿੱਥੇ ਬਣਦੇ ਨੇ, ਕਿੱਥੇ ਉਹਨਾਂ ਦਾ ਪ੍ਰੋਡਕਸ਼ਨ ਹੁੰਦੀ ਹੈ? ਆਰ ਬੀ ਸੀ ਦੀ ਪ੍ਰੋਡਕਸ਼ਨ ਜਾਂ ਉਤਪਾਦਨ ਵਾਲਾ ਸਥਾਨ ਹੈਗਾ bone marrow, red bone marrow ਦੇ ਵਿੱਚ ਬੇਟਾ ਆਪਣੇ ਕੋਲ ਪ੍ਰੋਡਕਸ਼ਨ ਹੁੰਦੀ ਹੈ। ਡੀ ਆਪਸ਼ਨ ਬਿਲਕੁਲ ਠੀਕ ਹੈ ਇਹ ਅਡਲਟ ਦੇ ਵਿੱਚ। ਜੇਕਰ ਤੁਹਾਨੂੰ ਇਨਫੈਂਟ ਦੇ ਵਿੱਚ ਪੁੱਛ ਲਿਆ ਜਾਵੇ ਤਾਂ ਏ ਆਪਸ਼ਨ ਆ ਜਾਣੀ ਸੀਗੀ। ਜੇਕਰ ਇਨਫੈਂਟ ਦੇ ਵਿੱਚ ਪੁੱਛ ਲਿਆ ਜਾਵੇ ਤਾਂ ਏ ਆਪਸ਼ਨ ਆਣੀ ਸੀਗੀ, ਪਰ ਤੁਹਾਨੂੰ ਪੁੱਛੀ ਅਡਲਟ ਦੇ ਵਿੱਚ ਗਿਆ ਗਿਆ ਬਾਲਗਾਂ ਦੇ ਵਿੱਚ ਗਿਆ ਹੈਗਾ, ਤਾਂ ਡੀ ਆਪਸ਼ਨ ਆਏਗੀ। ਇਸ ਕਰਕੇ ਹਰੇਕ ਕੁਐਸਚਨ ਨੂੰ ਬੇਟਾ ਕਰਨ ਸਮੇਂ ਤੁਸੀਂ ਚੰਗੀ ਤਰ੍ਹਾਂ ਬੇਟਾ ਦੇਖਣਾ ਹੁੰਦਾ ਹੈਗਾ ਆਪਸ਼ਨ ਕੀ ਹੈ, ਕਿਉਂਕਿ ਜੇਕਰ ਤੁਹਾਨੂੰ ਦੇਖੋ ਜਿਗਰ ਵੀ, ਜਿਗਰ ਦੇ ਵਿੱਚ ਵੀ ਆਰ ਬੀ ਸੀ ਦੀ ਪ੍ਰੋਡਕਸ਼ਨ ਹੁੰਦੀ ਹੈ ਅਤੇ ਬੋਨ ਮੈਰੋ ਦੇ ਵਿੱਚ ਵੀ। ਜਿਗਰ ਅਤੇ ਸਪਲੀਨ ਦੇ ਵਿੱਚ ਬੇਟਾ ਆਰ ਬੀ ਸੀ ਦੀ ਪ੍ਰੋਡਕਸ਼ਨ ਇਨਫੈਂਟ ਦੇ ਵਿੱਚ ਹੁੰਦੀ ਹੈ, ਜਦੋਂ ਕਿ ਬੋਨ ਮੈਰੋ ਦੇ ਵਿੱਚ ਅਡਲਟ ਦੇ ਵਿੱਚ ਹੁੰਦੀ ਹੈ। ਇਹ ਵੀ ਯਾਦ ਰੱਖਣਾ। ਜਦੋਂ ਆਰ ਬੀ ਸੀ ਬੇਟਾ ਅਡਲਟ ਦਾ ਜਿਹੜਾ ਆਰ ਬੀ ਸੀ ਹੈ, ਉਹਦੇ ਵਿੱਚ ਨਿਊਕਲੀਅਸ ਨਹੀਂ ਹੁੰਦਾ। ਇਹ ਵੀ ਯਾਦ ਰੱਖਣਾ, ਜਿਹੜਾ ਆਰ ਬੀ ਸੀ ਹੈ ਅਡਲਟ ਦਾ, ਉਹਦੇ ਵਿੱਚ ਨਿਊਕਲੀਅਸ ਨਹੀਂ ਹੁੰਦਾ। ਅਤੇ ਆਪਣੇ ਕੋਲ ਮਨੁੱਖੀ ਸਰੀਰ ਦੀ ਵਿੱਚ ਸਭ ਤੋਂ ਛੋਟੀ ਅੰਦਰ ਅੰਤੜੀ ਹੈ ਜਿਹੜੀ, ਉਹਦੇ ਕਿੰਨੇ ਹਿੱਸੇ ਨੇ ਬੇਟਾ? ਤਿੰਨ ਹਿੱਸੇ ਨੇ, ਈਲੀਅਮ, ਜੀਜੂਨਮ ਅਤੇ ਡਿਊਡੀਨਮ। ਸਭ ਤੋਂ ਪਹਿਲਾਂ ਜਿੱਥੋਂ ਜਿਗਰ ਆਪਣੇ ਕੋਲ ਸਟਮਕ ਸਟਾਰਟ ਹੁੰਦਾ, ਉੱਥੇ ਡਿਊਡੀਨਮ ਹੁੰਦਾ, ਉਸ ਤੋਂ ਬਾਅਦ ਜੀਜੂਨਮ, ਫਿਰ ਈਲੀਅਮ। ਈਲੀਅਮ ਤੋਂ ਬੇਟਾ ਇਹ ਵੱਡੀ ਆਂਦਰ ਦੇ ਨਾਲ ਜੁੜ ਜਾਂਦਾ ਹੈਗਾ। ਇੱਥੇ ਆਪਣੇ ਕੋਲ ਇੱਥੇ ਆਪਸ਼ਨ ਬਣ ਜਾਂਦੀ ਹੈ ਬੇਟਾ ਆਪਣੇ ਕੋਲ ਡੀ ਆਪਸ਼ਨ ਬਿਲਕੁਲ ਕਰੈਕਟ ਹੈ। ਇੱਥੇ ਆਪਣੇ ਕੋਲ ਡੀ ਆਪਸ਼ਨ ਬੇਟਾ ਬਿਲਕੁਲ ਕਰੈਕਟ ਹੈ। ਜਸਟ ਅ ਮਿੰਟ ਬੇਟਾ, ਡੀ ਆਪਸ਼ਨ ਬਿਲਕੁਲ ਕਰੈਕਟ ਹੈ। ਨੈਕਸਟ ਕੁਐਸਚਨ ਦੇਖੋ, ਹਾਈਡਰੋਕਲੋਰਿਕ ਐਸਿਡ ਕਿਸ ਵਿੱਚ ਮੌਜੂਦ ਹੁੰਦਾ ਬੇਟਾ? ਹਾਈਡਰੋਕਲੋਰਿਕ ਐਸਿਡ ਸਾਨੂੰ ਪਤਾ ਹੈ ਪੇਟ ਦੇ ਵਿੱਚ, ਯਾਨੀ ਕਿ ਸਟਮਕ ਦੇ ਵਿੱਚ ਮੌਜੂਦ ਹੁੰਦਾ ਹੈਗਾ। ਪੈਨਕ੍ਰੀਆਸ ਦੇ ਕਿਹੜੇ ਸੈੱਲ ਬੇਟਾ ਇਨਸੂਲਿਨ ਪੈਦਾ ਕਰਦੇ ਨੇ? ਜਿਹੜੇ ਬੀਟਾ ਸੈੱਲ ਹੈ ਬੇਟਾ, ਉਹ ਇਨਸੂਲਿਨ ਪੈਦਾ ਕਰਦੇ ਨੇ। ਜਿਹੜੇ ਐਲਫਾ ਸੈੱਲ ਹੈ, ਉਹ ਗਲੂਕਾਗੋਨ ਪੈਦਾ ਕਰਦੇ ਨੇ। ਯਾਦ ਰੱਖਣਾ ਹੈ, beta cell of pancreas produce insulin ਅਤੇ ਐਲਫਾ ਸੈੱਲ ਹੈ ਜਿਹੜੇ ਉਹ ਗਲੂਕਾਗੋਨ ਪੈਦਾ ਕਰਦੇ ਨੇ। ਇਨਸੂਲਿਨ ਦਾ ਕੰਮ ਕੀ ਹੈ? ਜਦੋਂ ਬਲੱਡ ਗਲੂਕੋਜ਼ ਲੈਵਲ ਵੱਧ ਜੇ, ਉਹਨੂੰ ਘਟਾਉਣ ਦੇ ਵਿੱਚ ਮਦਦ ਕਰਦੀ ਹੈ। ਜੇਕਰ ਅਲਫਾ ਸੈੱਲ ਜਿਹੜੇ ਗਲੂਕਾਗੋਨ ਪੈਦਾ ਕਰਦੇ ਨੇ, ਉਹਦਾ ਕੰਮ ਕੀ ਹੈ? ਜੇਕਰ ਬਲੱਡ ਗਲੂਕੋਜ਼ ਲੈਵਲ ਘੱਟ ਜੇ, ਉਹਨੂੰ ਵਧਾਉਣ ਦਾ ਕੰਮ ਕਰਦੀ ਹੈ। It means ਕਿ ਇਹ ਦੋਵੇਂ ਇੱਕ ਦੂਜੇ ਦੇ ਐਂਟੀਗੋਨਿਸਟਿਕਲੀ, ਇੱਕ ਦੂਜੇ ਦੇ ਵਿਰੋਧੀ ਕੰਮ ਕਰਦੇ ਨੇ। ਕੌਣ? ਇਨਸੂਲਿਨ ਅਤੇ ਗਲੂਕਾਗੋਨ। ਨੈਕਸਟ ਬੇਟਾ ਦਸਵਾਂ ਕੁਐਸਚਨ, ਅੱਜ ਦੀ ਕਲਾਸ ਦਾ ਲਾਸਟ ਕੁਐਸਚਨ, ਇੱਕ ਬਾਲਗ ਮਨੁੱਖ ਦੇ ਸਰੀਰ ਵਿੱਚ ਕੀ ਹੋਵੇਗਾ ਜੇਕਰ ਉਸ ਦੀ ਤਿੱਲੀ ਨੂੰ ਹਟਾ ਦਿੱਤਾ ਜਾਵੇ? ਬੇਟਾ ਜੇਕਰ ਅਸੀਂ ਸਪਲੀਨ ਨੂੰ ਹਟਾ ਦਈਏ ਤਾਂ ਜਿਹੜੇ ਮਰੇ ਹੋਏ ਆਰ ਬੀ ਸੀ ਹੈ, ਉਹਦੀ ਫਿਲਟਰੇਸ਼ਨ ਸੰਭਵ ਨਹੀਂ ਹੋਵੇਗੀ, ਉਸ ਦੀ ਫਿਲਟਰੇਸ਼ਨ ਸੰਭਵ ਨਹੀਂ ਹੋਵੇਗੀ। ਡੀ ਆਪਸ਼ਨ ਬਿਲਕੁਲ ਕਰੈਕਟ ਹੈ ਬੇਟਾ। ਇਹੀ ਕੁਐਸਚਨ ਤੁਹਾਨੂੰ ਸਾਰੇ ਦੇ ਸਾਰੇ ਕੁਐਸਚਨ ਇਹ ਪੰਜਾਬੀ ਦੇ ਵਿੱਚ ਮੈਂ ਅੱਜ ਕਰਾਏ ਨੇਗੇ, ਪਰ ਇਹ ਸਾਡੇ ਕੋਲ ਸਾਰੇ ਦੇ ਸਾਰੇ ਕੁਐਸਚਨ ਬੇਟਾ ਇੰਗਲਿਸ਼ ਵਰਜਨ ਦੇ ਵਿੱਚ ਵੀ ਸਾਡੇ ਕੋਲ ਅਵੇਲੇਬਲ ਨੇ। ਜੋ ਬੱਚਾ ਬੇਟਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈ, ਸਾਡੇ ਕੋਲ ਵਧੀਆ ਤਿਆਰ ਕੀਤੇ ਹੋਏ ਨੋਟਸ ਲੈਣਾ ਚਾਹੁੰਦਾ ਹੈਗਾ, ਤੇ ਬੇਟਾ ਪੂਰੀ ਦੀ ਪੂਰੀ ਬੁੱਕ ਪਰਚੇਜ ਕਰਨਾ ਚਾਹੁੰਦਾ ਹੈਗਾ, ਤੇ ਔਨਲਾਈਨ ਕਲਾਸਿਜ ਪਲੱਸ ਤੁਹਾਨੂੰ ਨੋਟਸ ਮਿਲਣਗੇ, ਪਲੱਸ ਤੁਹਾਨੂੰ ਰਿਕਾਰਡਡ ਕਲਾਸਿਜ ਮਿਲਣਗੀਆਂ, ਅਤੇ ਹਰ ਰੋਜ਼ ਤੁਹਾਡੀ ਕਲਾਸ ਹੈ ਜਿਹੜੀ ਔਨਲਾਈਨ ਲੱਗੇਗੀ ਲੱਗੇਗੀ। ਤਾਂ ਬੇਟਾ ਤੁਸੀਂ ਕੀ ਕਰਨਾ ਹੈਗਾ, ਚੁਰਾਨਵੇਂ ਤੁਸੀਂ ਬੱਚੇ ਆਪਣੇ ਕੋਲ nine four six three zero seven nine six eight zero 'ਤੇ ਕੰਟੈਕਟ ਕਰਕੇ ਬੇਟਾ ਆਪਣਾ ਬੈਚ ਲੈ ਲੈਣਾ ਹੈਗਾ। ਬੈਚ ਸਟਾਰਟ ਹੋ ਚੁੱਕਿਆ ਹੈਗਾ। ਜਿਹੜੇ ਬੱਚੇ M P H W male ਦੇ ਨੇ, ਏ ਐਨ ਐਮ ਦੇ ਨੇ ਜਾਂ ਜੀ ਐਨ ਐਮ ਦੇ ਨੇ, ਉਹ ਆਪਣੀ ਪ੍ਰੈਪਰੇਸ਼ਨ ਹੁਣ ਤੋਂ ਤਿਆਰੀ ਸ਼ੁਰੂ ਕਰ ਦਿਓ, ਤਾਂ ਹੀ ਬੇਟਾ ਤੁਹਾਡਾ ਨੰਬਰ ਹੈ ਜਿਹੜਾ ਉਹ ਜਿੰਨੀਆਂ ਪੋਸਟਾਂ ਆਉਣਗੀਆਂ ਉਹਦੇ ਵਿੱਚ ਆ ਜਾਏਗਾ। ਕਾਫੀ ਬੱਚੇ ਜਿਹੜੇ ਉਹ ਸਾਡੇ ਕੋਲ ਕੋਚਿੰਗ ਲੈ ਰਹੇ ਨੇ, ਉਹ ਕਾਫੀ ਅੱਗੇ ਨਿਕਲ ਚੁੱਕੇ ਨੇ ਬੇਟਾ, ਮੈਂ ਇਹੀ ਕਹੂੰਗਾ, ਕਿਉਂਕਿ ਕਾਫੀ ਦੇਰ ਤੋਂ ਪ੍ਰੈਪਰੇਸ਼ਨ ਲੱਗੇ ਹੋਏ ਨੇ ਕਰਨ, ਤਾਂ ਉਹਨਾਂ ਦਾ ਨੰਬਰ ਆਉਣਾ ਤਾਂ ਸੰਭਵ ਹੀ ਹੈ। ਅਤੇ ਇਸ ਕਰਕੇ ਬੇਟਾ ਤੁਸੀਂ ਵੀ ਆਪਣੀ ਤਿਆਰੀ ਤੋਂ ਪਿੱਛੇ ਨਾ ਹਟੋ ਅਤੇ ਆਪਣੀ ਔਨਲਾਈਨ ਬੈਚ ਨੂੰ ਜੁਆਇਨ ਕਰੋ। Thank you so much for watching my channel Education Hub Bombay Institute Mansa ਤੇ ਪਟਿਆਲਾ।